ਉਹ ਸਾਡੇ ਵਾਂਗੂ ਸਾਡੀਆਂ ਨੇ ਬਲੈਕ ਲਿਸਟ ਕਾਰਾਂ ਨੇ, ਅਸੀਂ ਅੰਡਰ ਗਰਾਊਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਪਤਾ ਨਹੀਂ ਕੱਲ੍ਹ ਦਾ, ਡਾਲਰਾਂ ਵਾਂਗੂੰ ਨੀ ਨਾਮ ਸਾਡਾ ਚੱਲਦਾ।
ਪੱਖਾ ਚੱਲੀ ਜਾਂਦਾ ਏ, ਪੱਖਾ ਚੱਲੀ ਜਾਂਦਾ ਏ, ਪੱਖਾ ਚੱਲੀ ਜਾਂਦਾ, ਪੱਖਾ ਚੱਲੀ ਜਾਂਦਾ। ਬਾਹਰ ਸੂਰਜ ਵੀ ਤਪੀ ਜਾਂਦਾ ਏ, ਬਾਹਰ ਸੂਰਜ ਵੀ ਤਪੀ ਜਾਂਦਾ ਏ। ਪੱਖਾ ਚੱਲੀ ਜਾਂਦਾ ਏ। ਬੜੀ ਗਰਮੀ ਏ ਬਾਹਰ, ਬੜੀ ਗਰਮੀ ਏ ਬਾਹਰ। ਪੱਖਾ ਕਰ ਦੂਗਾ ਠੰਡਾ, ਪੱਖਾ ਕਰ ਦੂਗਾ ਠੰਡਾ। ਬਹਿ ਜਾ ਪੱਖੇ ਅੱਗੇ, ਬਹਿ ਜਾ ਪੱਖੇ ਅੱਗੇ, ਨਹੀਂ ਤੇ ਫੜ ਲਾਂਗਾ ਡੰਡਾ, ਨਹੀਂ ਤੇ ਫੜ ਲਾਂਗਾ ਡੰਡਾ। ਠਨ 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 ਠਨ। ਪੱਖੇ ਅੱਗੇ, ਪੱਖੇ ਅੱਗੇ।
ਸੱਟ ਲਿਆ ਸੀ ਬਗਾਨੇ ਪੁੱਤਾਂ ਨੇ, ਹਰ ਇੱਕ ਦੇ ਨਾਲ ਲੜਦਾ ਸੀ। ਕੁੱਟ ਕੁੱਟ ਕੇ ਚੇਬਾ ਧਰਤਾ, ਕਰਤਾ ਬਹੀਆਂ ਦੀ ਪਤੀਲੀ ਵਾਂਗ ਨੀ, ਕਰਤਾ ਬਹੀਆਂ ਦੀ ਪਤੀਲੀ ਵਾਂਗ ਨੀ। ਜੇ ਆਪਣੀ ਆਈ ਤੇ ਆਈਏ, ਫੇਰ ਤਾਂ ਖੂੰਜੇ ਲਾ ਲਾ ਵੱਢਣੇ ਆ। ਜੇ ਨਸ਼ੇ ਤੇ ਪਾਬੰਦੀ ਨਹੀਂ ਲਾਉਣੀ, ਫੇਰ ਤਾਂ ਗੰਦ ਖਾਨਾ ਬੰਦ ਕਰ ਦੋ ਓਏ, ਨਹੀਂ ਫੇਰ ਨਾ ਕਿਹੋ ਥੋਡਾ ਪਾਲਾ ਹਾਲੇ ਮੇਰੇ ਨਾਲ ਨਹੀਂ ਪਿਆ, ਸਮਝ ਗਏ? ਹਾਂ, ਬੈਸਟ ਆਫ ਲੱਕ, ਜੜ੍ਹੋਂ ਪੱਟਣੇ ਆ ਓਏ।
ਕਿੰਨੀ ਕੁ ਅੱਗ ਹੈ?
ਅੱਗ ਬਹੁਤ ਹੈ। ਜਿਹਨੂੰ ਆਪਾਂ ਮੇਜਰ ਫਾਇਰ ਕਾਲ ਕਹਿੰਦੇ ਆ, ਉਹ ਅੱਗ ਹੈ।
ਕਿੰਨਾ ਟਾਈਮ ਲੱਗ ਜੂ ਇਹਨੂੰ?
ਇਹਨੂੰ ਅੱਗ ਨੂੰ ਹੁਣ ਤਾਂ ਕੰਟਰੋਲ 'ਚ ਹੋ ਗਿਆ, ਇਹ ਤੇ ਪਾਣੀ ਦਾ ਅਰੇਂਜਮੈਂਟ ਹੋ ਗਿਆ। ਪਹਿਲਾਂ ਮੇਰੇ ਕੋਲ ਕੋਈ ਅਰੇਂਜਮੈਂਟ ਨਹੀਂ ਸੀ, ਹੁਣ ਮੈਨੂੰ ਪਾਣੀ ਦਾ ਅਰੇਂਜਮੈਂਟ ਕਰਨਾ ਪਿਆ ਤੇ ਗੱਡੀਆਂ ਵੀ ਮੰਗਾਈਆਂ। ਛੇ ਗੱਡੀਆਂ ਸਾਡੇ ਕੋਲ ਪਾਣੀ ਦੀਆਂ ਆ ਗਈਆਂ। ਉਹ ਛੇ ਗੱਡੀਆਂ ਦੇ ਨਾਲ ਮੈਂ ਫਾਇਰ ਕਾਲ ਨੂੰ ਕੰਟਰੋਲ ਕੀਤਾ। ਹਾਂ, ਹੋਰ ਗੱਡੀਆਂ ਵੀ ਮੈਂ ਮੰਗਵਾਈਆਂ।
ਅੱਗ ਕਿੱਦਾਂ ਲੱਗੀ ਹੈ?
ਇਹ ਅੱਗ ਬਾਰੇ ਤਾਂ ਹੁਣ ਮਾਲਕ ਹੀ ਦੱਸਣਗੇ ਕਿਵੇਂ ਲੱਗੀ ਆ।
ਕਿੰਨੇ ਘੰਟੇ ਹੋ ਗਏ ਅੱਗ ਲੱਗੀ ਨੂੰ? ਕਿੰਨੇ ਘੰਟੇ ਹੋ ਗਏ?
2 ਘੰਟੇ ਤਾਂ ਹੋ ਹੀ ਗਏ।
ਲੋਕਾਂ ਦਾ ਕਹਿਣਾ ਹੈ ਕਿ ਫਾਇਰ ਬ੍ਰਿਗੇਡ ਘੰਟੇ ਬਾਅਦ ਪਹੁੰਚੀ ਹੈ, ਇਹਦਾ ਕੀ ਰੀਜ਼ਨ ਹੈ?
ਨਹੀਂ, ਇਹ ਨਹੀਂ ਮੈਂ ਦੱਸ ਸਕਦਾ। ਮੈਂ ਤਾਂ ਮੌਕੇ ਤੇ ਪਹੁੰਚ ਗਿਆ ਸੀ ਤੇ ਅੱਗ ਬੁਝਾਉਣੀ ਸ਼ੁਰੂ ਕਰਤੀ। ਹਾਂ। ਹਾਂਜੀ, ਦਰਜਨ ਗੱਡੀਆਂ ਮੈਂ ਹੋਰ ਮੰਗਾ ਰਿਹਾ ਤੇ ਇੱਥੇ ਅੱਗ ਤੇ ਲਾਉਂਗਾ।
ਅੱਗ ਲਾਉਂਗਾ?
ਨਹੀਂ, ਅੱਗ ਬੁਝਾਉਂਗਾ।
ਕੀਹਨੇ ਟੈਂਪੂਆਂ ਦਾ ਰੱਸਾ ਦਿੱਤਾ ਲਾ, ਪੰਜਾਬ ਵਿੱਚ ਆ ਕੇ ਵੜ ਗਏ। ਕੀਹਨੇ ਟੈਂਪੂਆਂ ਦਾ ਰੱਸਾ ਦਿੱਤਾ ਲਾ, ਪੰਜਾਬ ਵਿੱਚ ਆ ਕੇ ਵੜ ਗਏ। ਰੱਬਾ ਮੇਰਿਆ ਪੰਜਾਬ ਨੂੰ ਬਚਾ, ਜਵਾਕ ਨੇ ਖਰਾਬ ਕਰਦੇ।